ਔਰ ਉਹਨਾਂ ਦਾ ਹੀ ਹੌਸਲਾ ਅਫਜ਼ਾਈ ਕਰਦੇ ਆ। ਸਭ ਤੋਂ ਮੇਲੇ ਦਾ ਹੀ ਬਾਬਾ ਦਾਨਾ ਨੂੰ ਦਿੰਦੇ ਆ, ਦਾਨਾ ਮਸੀਹ ਜੋ ਇਸ ਬਾਬੇ ਦੀ ਸੇਵਾ ਕਰ ਰਹੇ ਨੇ ਤੇ ਇੰਨਾ ਸਹਿਯੋਗ ਕਰ ਰਹੇ ਨੇ, ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਵਾਸਤੇ ਕੋਸ਼ਿਸ਼ ਕਰ ਰਹੇ ਨੇ। ਅਸੀਂ ਬਾਬਾ ਜੀ ਦਾ ਧੰਨਵਾਦ ਕਰਦੇ ਆ ਤੇ ਬੱਚਿਆਂ ਨੂੰ ਵੀ ਉਹ ਗੱਲ ਕਹਿੰਦੇ ਆ ਵੀ ਨਸ਼ਿਆਂ ਤੋਂ ਬਚੋ, ਸਿੱਧੇ ਰਾਹ ਪਰੋ ਤੇ ਮਿਹਨਤ ਕਰੋ ਆਪਣੇ ਤੇ ਜੋ ਕੁਝ ਮਤਲਬ ਮੇਲਿਆਂ ਦੇ ਆਨੰਦ ਮਾਣੋ ਤੇ ਨਸ਼ਿਆਂ ਤੋਂ ਦੂਰ ਰਹੋ। ਬਸ ਹੱਥ ਜੋੜ ਕੇ ਇਹ ਬੇਨਤੀ ਕੋਈ ਕਰਦੇ ਵੈਸੇ ਕਰਦੇ, ਨਸ਼ਿਆਂ ਤੋਂ ਦੂਰ ਰਹੋ। ਤੇ ਅਸੀਂ ਇਹਦੇ ਵਿੱਚ ਬਾਬਾ ਜੀ ਦਾ ਧੰਨਵਾਦ ਕਰਦੇ ਆ, ਸਰਬਜੀਤ ਦਾ ਧੰਨਵਾਦ ਕਰਦੇ ਆ, ਜਿਹਨੇ ਇੰਨਾ ਵਧੀਆ ਸਹਿਯੋਗ ਕਰਕੇ ਐਡਾ ਵੱਡਾ ਪ੍ਰੋਗਰਾਮ ਕਰਵਾਇਆ।
ਠੀਕ ਹੈ, ਠੀਕ ਹੈ ਜੀ,
ਇਹਨਾਂ ਸਾਰਿਆਂ ਦਾ ਧੰਨਵਾਦ।
ਠੀਕ ਹੈ ਜੀ, ਠੀਕ ਹੈ।
ਅਗਲੀ ਕਬੱਡੀ ਵਾਸਤੇ ਵਧਿਆ ਹੋਇਆ ਆ ਸੇਠਵਾਂ ਵਾਲੇ ਬੰਟੀ ਦੀ ਰੇਡ ਹੈ। ਆ ਦੇਖਾਂਗੇ ਨੌਜਵਾਨ ਪਾਉਂਦਾ ਹੋਇਆ ਰੇਡਾ, ਸਾਹਮਣੇ ਬਾਜ ਹੱਥ ਵਾਲੀਆ, ਨੌਜਵਾਨ ਜੱਫਾ ਨਹੀਂ ਲਾ ਸਕਿਆ। ਪੁਆਇੰਟ ਰੇਡਰ ਦੇ ਖਾਤੇ ਦੇ ਵਿੱਚ। ਅਗਲੀ ਅੱਜ ਭੱਟੀਆਂ ਪਿੰਡ ਦੇ ਵਿੱਚ ਚੱਲਦਾ ਹੋਇਆ ਫਾਈਨਲ ਮੈਚ। ਉਧਰ
ਭਾਜੀ ਤੁਸੀਂ ਵੀ ਥੋੜਾ ਜਿਹਾ ਇਧਰੋਂ ਉਧਰੋਂ ਚਲੇ ਜਾਓ। ਹੁਣ
ਇੱਕ ਨੰਬਰਾਂ ਦਾ ਚੱਕਰ ਆ ਤੇ ਇੱਕ ਰੇਡਰਾਂ ਦਾ ਚੱਕਰ ਹੈ। ਗਰਾਊਂਡ ਕਲੀਅਰ ਕਰੀਏ।
ਆਇਆ ਮੇਰਾ ਵੀਰ ਇੱਥੇ।
ਸਮਾਂ ਆਪਣੇ ਟਾਈਮ ਦੇ ਨਾਲ ਚੱਲੀ ਜਾ ਰਿਹਾ, ਸਮਾਂ ਕਿਸੇ ਦਾ ਇੰਤਜ਼ਾਰ ਨਹੀਂ ਕਰ ਰਿਹਾ। ਔਰ ਅਜੇ ਤਿੰਨ ਜਾਂ ਚਾਰ ਮੈਚ ਹੋਣ ਵਾਲੇ ਬਾਕੀ ਨੇ, ਅੰਦਾਜ਼ਾ ਲਾ ਲਓ ਖੇਡ ਮੈਦਾਨ।
ਇੱਕ ਬਾਜ ਦੋਵਾਂ ਖਿਡਾਰੀਆਂ ਨੂੰ ਪੰਜ ਪੰਜ ਸੌ ਹੋਊਗਾ। ਕਾਸ਼ ਦਾ ਇੱਕ ਲੱਗ ਗਿਆ, ਬਾਕੀ ਹੈ। ਆਓ ਸਾਹਮਣੇ ਅਗਲੀ ਕਬੱਡੀ ਰਾਂਝੇ ਦੀ। ਰਾਂਝੇ ਮੱਝੀਆਂ ਚਰਾਈਆਂ, ਕਰ ਗਈ ਤੂੰ ਬੇਵਫਾਈਆਂ, ਝੂਠੇ ਵਾਅਦੇ ਸੀ ਤੇਰੇ, ਨਿਕਲੀ ਤੂੰ ਬੇਵਫਾ। ਇਹ ਗਾਣਿਆਂ ਦੇ ਵਿੱਚ ਰਾਂਝੇ ਦੀ ਗੱਲ ਸੀ, ਪਰ ਦੂਸਰੇ ਪਾਸੇ ਕਿ
ਗੁਰਦੇਵ ਕਹਿੰਦਾ ਵੀ ਇਹ ਜਿਹੜਾ ਰੇਡਰ ਹੈ ਇਹ ਪਲੇਅਰਾਂ ਦੇ ਤੌਰ ਤੇ ਇਹ ਸ਼ਾਮਪੁਰ ਦਾ ਏਰੀਆ, ਇਹ ਰਿਆਏ ਭੰਗਾਲੀ ਦਾ ਏਰੀਆ। ਔਰ ਸਾਹਮਣੇ ਤੱਕਾਂਗੇ ਨੌਜਵਾਨ ਟੱਕਰ ਦੀ ਕੋਸ਼ਿਸ਼ ਕਰਦਾ ਹੋਇਆ, ਪੁਆਇੰਟ ਰੇਡਰ ਦੇ ਖਾਤੇ ਦੇ ਵਿੱਚ ਜੁੜਦਾ ਹੋ ਗਿਆ। ਅਗਲੀ ਰੇਡ ਵਾਸਤੇ ਨੌਜਵਾਨ ਰੇਡ ਪਾਉਣ ਵਾਸਤੇ ਵੱਧ ਵਾਂਗੂ ਨੌਜਵਾਨ ਦਾ ਤਰਾਸਿਆ ਹੋਇਆ ਸਰੀਰ, ਹੋ ਗਈ ਹੈ ਟੱਕਰ। ਪੁਆਇੰਟ ਰੇਡਰ ਦੇ ਖਾਤੇ ਦੇ ਵਿੱਚ, ਪੁਆਇੰਟ ਧਾਵੀ ਦੇ ਖਾਤੇ ਦੇ ਵਿੱਚ ਜੁੜਦਾ ਹੋ ਗਿਆ। ਅਗਲੀ ਰੇਡ ਵਾਸਤੇ ਫਿਰ ਨੌਜਵਾਨ ਫੇਰੋ ਚੇਚੀ ਵੱਲੋਂ ਰੇਡ ਪਾਉਣ ਵਾਸਤੇ ਵੱਧ ਹੈ। ਕੌਣ ਡੱਕਦਾ, ਕਿਹੜਾ ਜੱਫਾ ਲਾਊਗਾ ਕਿ ਚੱਕੀ ਦੀਆਂ ਪੁੜਾਂ ਵਾਂਗੂ ਚੌੜੀਆਂ ਨੇ ਛਾਤੀਆਂ ਟੱਪ ਜਾ। ਅਗਲੀ ਕਬੱਡੀ ਵਾਸਤੇ ਵਧਿਆ ਹੋਇਆ ਆ ਸੇਠਵਾਂ ਵਾਲੇ ਬੰਟੀ ਦੀ ਰੇਡ ਹੈ। ਆ ਦੇਖਾਂਗੇ ਨੌਜਵਾਨ ਪਾਉਂਦਾ ਹੋਇਆ ਰੇਡਾ, ਸਾਹਮਣੇ ਬਾਜ ਹੱਥ ਵਾਲੀਆ, ਨੌਜਵਾਨ ਜੱਫਾ ਨਹੀਂ ਲਾ ਸਕਿਆ। ਪੁਆਇੰਟ ਰੇਡਰ ਦੇ ਖਾਤੇ ਦੇ ਵਿੱਚ। ਅਗਲੀ ਅੱਜ ਭੱਟੀਆਂ ਪਿੰਡ ਦੇ ਵਿੱਚ ਚੱਲਦਾ ਹੋਇਆ ਫਾਈਨਲ ਮੈਚ।